ਗੁਰਪ੍ਰੀਤ कौर ਐ ਮੈਂ ਪਿੰਡ 베ਗੋ ਵਾਲੇ ਦੇ ਸਰਪੰਚ ਐ ਕੀ ਕਹਿਣਾ ਚਾਹੁੰਦੇ ਸਰ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਸਾਡੇ ਪਿੰਡ ਵਿੱਚ 90% ਤਾਂ ਨਸ਼ਾ ਮੁਕਤ ਐ ਸਰ ਬਾਕੀ 10 ਸਾਲ ਤੋਂ ਸਾਫ ਦਾ ਸਰਪੰਚ ਰਹੇ ਹੋਇਆ ਹੁਣ ਸੈਸੀ ਵੀ ਆ ਮੌਜੂਦਾ ਸਰਪੰਚਾ ਸਰ ਹਜੇ ਤੱਕ ਤਾਂ ਇਹੋ ਜੀ ਕੋਈ ਗੱਲ ਹੀ ਨਹੀਂ ਆਈ ਕਿ ਅਸੀਂ ਨਸ਼ੇ ਤੇ ਕੋਈ ਪਰਚਾ ਵਗੈਰਾ ਹੋਇਆ ਅਸੀਂ ਕੈਂਪ ਵੀ ਲਵਾਇਆ ਸੀ ਸਰ ਸਾਡੇ ਇੱਥੇ ਕੈਂਪ ਲੱਗਿਆ ਕੈਂਪ ਦੇ ਵਿੱਚ ਸਾਰਿਆਂ ਨੂੰ ਸਮਝਾਇਆ ਗਿਆ ਸਾਰਾ ਬਾਕੀ ਪੌਸ ਵਾਲਿਆਂ ਦਾ ਬਹੁਤ ਜ਼ਿਆਦਾ ਸਾਥ ਆ ਸਾਡੇ ਨਾਲ ਪੁਲਿਸ ਦਾ ਸਹਿਯੋਗ ਮਿਲਿਆ ਬਹੁਤ ਜ਼ਿਆਦਾ ਸਹਿਯੋਗ ਐ ਲੋਕ ਮੰਨਦੇ ਆ ਸਰ ਕਿਉਂਕਿ ਸਾਡੇ ਪਿੰਡ ਇਹੋ ਜੀ ਕੋਈ ਗੱਲ ਹੀ ਹੈ ਨਹੀਂ ਹਲੇ ਤਿੱਕਰ ਤਾਂ ਨਹੀਂ ਸਰ ਅਗਰ ਕੋਈ ਗੱਲ ਸਾਹਮਣੇ ਆਉਂਦੀ ਵੀ ਹੈ ਤਾਂ ਸਰ ਉਹਦੇ ਨਾਲ ਪੁਲਿਸ ਦੇ ਨਾਲ ਰਲ ਕੇ ਅਸੀਂ ਉਹਨਾਂ ਦਾ ਹੱਲ ਕਰਾਂਗੇ ਅਸੀਂ ਇਹੀ ਮੰਗ ਕਰਦੇ ਆ ਸਰ ਪੁਲਿਸ ਸਾਡੇ ਨਾਲ ਹੀ ਰਵੇ ਅੱਗੇ ਤਾਂ ਹੀ ਵੀ ਰਹੇ ਤੇ ਹੁਣ ਤੱਕੇ ਰਹਿੰਦੀ ਰਹੀ ਹੈ ਸਾਡੇ ਨਾਲ ਹਰਮੇਲ ਸਿੰਘ ਨਾਮ ਹੈ ਜੀ ਆਪਣਾ ਪਿੰਡ ਬੇਗੂ ਵਾਲਾ ਤੋਂ ਆ ਆਪਣੇ ਸਰਪੰਚ ਗੁਰਪ੍ਰੀਤ ਗੁਰਦਾਬਾਈ ਆਪਣੀ ਮੈਸੇਜ ਹਰਮੇਲ ਸਰ ਅਸੀਂ ਇਹ ਕਹਿਣਾ ਚਾਹੁੰਦੇ ਸੀਗੇ ਜੋ ਕੱਲ ਅਸੀਂ ਜੋ ਸਾਨੂੰ ਫਾਰਮ ਮਿਲਿਆ ਸੀ ਬੀਟੀਪੀਓ ਦਫ਼ਤਰ ਤੋਂ ਉਹਦੇ ਭਰਨ ਦੇ ਬਾਰੇ ਮੁੱਦਾ ਰੱਖਿਆ ਗਿਆ ਸੀ ਉਹਦੇ ਬਾਰੇ ਅਸੀਂ ਗ੍ਰਾਮ ਸਭਾ ਬੁਲਾਈ ਸੀ ਤੇ ਉਹ ਸੈਨ ਕਰਾਉਣ ਸਮੇਂ ਅਸੀਂ ਤੇ ਗ੍ਰਾਮ ਸਭਾ ਦੇ ਵਿੱਚ ਅਸੀਂ ਮੀਡੀਆ ਦੇ ਵਿੱਚ ਬੋਲਿਆ ਸੀਗਾ ਵੀ ਇਹਦੇ ਸੇ ਅਸੀਂ ਕਿਸੇ ਦਾ ਨਾਂ ਨਹੀਂ ਲਿਖ ਸਕਦੇ। ਇਹ ਸਾਡਾ ਇਹ ਕੰਮ ਨਹੀਂ ਹੈ। ਵੈਸੇ ਸਾਡੇ ਪਿੰਡ ਦੀ ਰਿਪੋਰਟ ਹੈ ਜਿਹੜੀ ਬਿਲਕੁਲ ਸਹੀ ਹੈ। ਸਾਡੇ ਪਿੰਡ 'ਚ ਕੋਈ ਤਕਸਰ ਵਗੈਰਾ ਹੈ ਨਹੀਂ ਕੋਈ। ਹਾਂਜੀ ਅਸੀਂ ਜੀ ਇਹਨਾਂ ਨੂੰ 6 ਮਹੀਨੇ ਹੋ ਗਏ ਸਰਪੰਚ ਬਣਿਆ ਨੂੰ ਬਾਕੀ ਨਾਲ ਸਾਫ ਦਾ ਸਰਪੰਚ ਦੋਵਾਰਾ ਰਹੇ ਹੈ ਜੀ ਸਾਡੇ ਪਿੰਡ ਚ ਨਾ ਕੋਈ ਐਫਆਰਐਸ ਦਰਜ ਹੈ ਨਾ ਕੋਈ ਹੈਗਾ ਜੀ ਜੇ ਕੋਈ ਕਰਨ ਵਾਲਾ ਹੋਊਗਾ ਮਾੜਾ ਮੋਟਾ ਉਹਨੂੰ ਅਸੀਂ ਜਾ ਕੇ ਸਮਝਾ ਦੇਾਂਗੇ ਜੀ ਬਸ ਤੇ ਸਾਨੂੰ ਪੁਲਿਸ ਦਾ ਵੀ ਬਹੁਤ ਸੰਯੋਗ ਹੈ ਤੇ ਕੈਂਪ ਵਗੈਰਾ ਲਾਂਦੇ ਰਹਿੰਦੇ ਪੁਲਿਸ ਵਾਲੇ ਤੇ ਜਿਹੜਾ ਅਸੀਂ ਬੋਲਿਆ ਜੀ ਵੀ ਜਿਹੜਾ ਸਾਨੂੰ ਖਤਰਾ ਉਹ ਅਸੀਂ ਇਹ ਕਹਿ ਰਹੇ ਸਾਡਾ ਕਹਿਣ ਦਾ ਮਸਕਤ ਸੀਗਾ ਜੀ ਵੀ ਉਹਨਾਂ ਦੇ ਕਿਤੇ ਵੱਡੇ ਤਾਰ ਦੇ ਵੱਡੇ ਪੱਧਰ ਦੇ ਕੋਈ ਤਸਕਰਾਂ ਦਾ ਜਿਹੜਾ ਵੀ ਸਾਡੇ ਤੇ ਜਾਨੀ ਹਮਲਾ ਨਾ ਹੋ ਜੇ ਇਸ ਲਈ ਪ੍ਰਸ਼ਾਸਨ ਨੂੰ ਅਸੀਂ ਮੈਂ ਬੇਨਤੀ ਕਰਦੇ ਹਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਹੈਗਾ ਨਹੀਂ ਹੈ ਸਰ ਇਸ ਟਾਈਮ ਕਿੰਨੇ ਚਿਰ ਤੋਂ ਤੁਹਾਡੇ ਕੋਈ ਇਹੋ ਜਿਹਾ ਮਾਮਲਾ ਨਹੀਂ ਦਰਜ ਵੀ ਸਰ ਸਾਡੇ ਕਹਿਣ ਦੇ ਮੁਤਾਬਕ ਵੀ 10 ਆਲੇ ਸਾਫਾ ਸਰਪੰਚ ਰਹੇ ਹੁਣ ਮੌਜੂਦਾ ਸਰਪੰਚ ਹੈ ਮੇਨਾਂ ਦੇ ਸਾਹਮਣੇ ਕੋਈ ਇਹੋ ਜਿਹਾ ਨਹੀਂ ਹੈ ਜੀ ਕੋਈ ਨਸ਼ਾ ਵਾਲੇ ਦਾ ਪਰਚਾ ਨਹੀਂ ਹੋਇਆ ਪਰਚਾ ਸਰ ਆ ਵੈਗ ਦੀ ਫਟੇ ਮੈਂ ਤਾਂ ਕੋਈ ਪਾਉਣਾ ਮੈਂ ਗਰਨਾ ਸਿੰਘ ਸਰਪੰਚ ਪਿੰਡ ਬੇਗੂਆੜ ਤੋਂ ਬੋਲਦਾ ਜੀ ਮੈਂ ਜਿਉ ਪਹਿਲਾਂ ਦੋ ਲੱਖਾਂ ਸਰਪੰਚ ਰਹ ਚੁੱਕੇ ਆ ਜੀ ਮੈਂ ਨਸ਼ੇ ਪੱਤੇ ਦੀ ਕੋਈ ਸਾਡੇ ਕੋਲ ਰਿਪੋਰਟ ਨਹੀਂ ਆਈ ਹਾਲ ਤੱਕ ਨਾ ਚਤੇ ਦੀ ਨਾ ਕਾਸੀ ਦੀ ਕੋਈ ਸਾਡੇ ਪਰਚਾ ਕੋਈ ਨਹੀਂ ਹੋਇਆ ਨਾ ਕੋਈ ਹੋਵੇ ਜੇ ਕੋਈ ਹੋਵੇ ਮਾੜਾ ਮੋਟਾ ਤੇ ਸਾਡੇ ਸਹਿਯੋਗ ਸਾਰੇ ਪਿੰਡ ਦਿੰਦਾ ਨਾਲ ਕੋਈ ਹੋ ਰਹੀ ਸਕਦਾਗਾ ਵੀ ਇਹ ਕੰਮ ਹੋ ਜਾਵੇ ਸਾਡਾ ਪਿੰਡ ਬਿਲਕੁਲ ਸਾਫ ਹੈ ਕੋਈ ਇੱਥੇ ਵੇਚਣ ਵਾਲਾ ਨਹੀਂ ਕੋਈ ਆਉਣ ਵਾਲਾ ਨਹੀਂ ਕੋਈ ਜਾਣ ਵਾਲਾ ਨਹੀਂ ਸਰਪੰਚ ਸਾਹਿਬ ਕਿਸ ਤਰ੍ਹਾਂ ਦੀ ਮੁਹਿੰਮ ਚਲਾਉਂਦੇ ਸੀ ਥੋੜਾ ਥੋੜਾ ਪਿੰਡ ਜਿਹੜਾ ਇਹ ਨਸ਼ਾ ਮੁਕਤ ਬਹੁਤ ਵਧੀਆ ਮਾਹੌਲ ਚਲਾਇਆ ਜੀ ਉੱਛਣਾ ਕਿਸੇ ਨੇ ਚੋਣ ਨਹੀਂ ਕੀਤੀ ਨਾ ਕਿਸੇ ਨੇ ਹੂ ਕੀਤੀ ਨਾ ਕਿਸੇ ਹਾਂ ਨਾ ਜੀ ਨਾ ਕੋਈ ਵਧੀਆ ਰਿਹਾ ਸਾਡਾ 마을 ਪਿੰਡ ਦਾ ਨਾ ਅਸੀਂ ਕਦੇ ਚੌਂਕੀ ਗਏ ਸੀ ਨਾ ਚੌਂਕੀ ਸਾਡੇ ਕਦੇ ਆਏ ਸੀ ਤੇ ਮਾ ਪਰਚੈਂਟ ਗੱਲ ਕਿਤੇ ਰਹੀ ਸੀ ਚੌਂਕੀ ਵੀ ਨਹੀਂ ਗਏ ਸੀ ਕਦੇ ਐ ਸਾਡਾ ਤਾਂ ਬਹਿ ਕੇ ਸਜਾ ਹੋਇਆ ਸੀਗਾ ਜਿਹੜਾ ਕੋਈ ਵੀ ਕਾਰਵਾਰ ਹੋਵੇ ਵੀ ਇੱਥੇ ਬਹਿ ਕੇ ਨਵੇੜ ਰਹਿਣਾ ਜਿਹੜਾ ਜਾਵੇ ਉਹ ਜਾਵੇ ਆਪਦਾ ਨਵੇੜੇ ਜਾ ਕੇ ਮਤਲਬ ਪੰਚਾਇਤ ਵਿੱਚ ਹੀ ਸਾਰਾ ਨਵੇੜਾ ਹਾਂ ਪੰਚਾਇਤ ਨੇ ਬਹਿ ਕੇ ਅਸੀਂ ਫੈਸਲਾ ਕੀਤਾ ਸੀਗਾ ਵੀ ਅਸੀਂ ਕਿਸੇ ਨੂੰ ਜਾ ਕੇ ਕਿਉਂਕਿ ਜੇ ਨੂੰ ਛਡਾ ਕੇ ਲੈਣਾ ਇੱਥੇ ਛੱਡਾਂਗੇ ਇੱਥੇ ਫੜਾਂਗੇ ਆ ਜੀ ਤੇ ਹੁਣ ਵੀ ਇਹੀ ਮਿਮ ਚੱਲਦੀ ਆ ਆ ਹੁਣ ਵੀ ਇਹ ਮਿਮ ਚੱਲਾਈ ਆ ਮਤਲਬ ਅਸੀਂ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਕਹਿੰਦਾ ਬਈ ਇਹੋ ਹੀ ਰੱਖਣਾ ਆਪਾਂ ਇਹ ਨਹੀਂ ਇੱਕ ਜਣਾ ਫੜਾਇਆ ਤੇ ਦੂਜੇ ਛਡਾ ਲਿਆ ਬਈ ਨਹੀਂ ਤੇ ਗਰੀਬ ਜਨਤਾ ਸਾਡੇ ਜਿਆਦੇ ਆ ਜੇ ਅਸੀਂ ਇਹਨਾਂ ਨੂੰ ਕਿਸੇ ਅਫਸਾਰੀਏ ਕਿ ਛਡਾ ਲੀਏ ਇਹਨਾਂ ਦਾ ਬੁਰਾ ਹਾਲ ਹੋ ਜਾਂਦਾ ਜੀ ਕਮਾਈ ਕਰਨ ਇਹਨਾਂ ਤਾਂ ਰੋਟੀ ਮੱਥਾ ਬਣਾਉਂਦੇ ਆ ਤੇ ਕਿਉਂ ਫਰੇਗ ਦਾ ਖਰਚਾ ਹੋ ਹੀ ਜਾਂਦਾ ਜੇ ਉੱਥੇ ਜਾਵੇ ਤਾਂ ਜੀ ਠੀਕ ਕਿਹਦਾ ਖਾਣ ਪੀਣ ਦਾ ਹੋ ਗਿਆ ਕਿਹਦਾ ਕਿਵੇਂ ਹੋ ਗਿਆ ਕਿਹਦਾ ਕਿਵੇਂ ਹੋ ਗਿਆ ਅਸੀਂ ਇਹਨਾਂ ਨੂੰ ਗਿਆ ਆਨੇ ਸਾਰਿਆਂ ਨੂੰ ਤੇ ਘਰੇ ਬਹਿ ਕੇ ਨਵੇੜਦੇ ਆ ਕਿਸੇ ਨੂੰ ਕੂਰਦੇ ਆ ਕਿਸੇ ਨੂੰ ਭਰਾਉਂਦੇ ਆ ਤੇ ਅਸੀਂ ਇੱਥੇ ਨਵੇੜਦੇ ਆ ਬਿਲਕੁਲ ਪਿੰਡ ਬੇਦੂਆ ਜਿਹੜਾ ਸਾਡੇ ਸਦਰ ਫਰੀਕੋਟ ਦਾ ਇੱਕ ਪਿੰਡ ਹੈ ਤੇ ਇਸ ਦੇ ਵਿੱਚ ਇੱਥੇ ਸਪੰਸ ਸਾਹਿਬ ਨੇ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ ਜਿਹੜਾ ਸਾਡੇ ਆਪਣੇ ਜਿਹੜਾ ਪੁਲਿਸ ਦਾ ਜਿਹੜਾ ਰਿਕਾਰਡ ਹੈ ਇੱਥੇ ਕੋਈ ਇਹ ਸਰਕਾਰ ਤੋਂ ਪਹਿਲਾਂ ਵੀ ਜਿਹੜਾ ਅਸੀਂ ਇਹ ਮੰਨਦੇ ਆਂ ਵੀ ਇਹ ਪਿੰਡ ਜਿਹੜੇ ਕੁਝ ਪਿੰਡ ਇਹੋ ਜਿਹੇ ਹੁੰਦੇ ਨੇ ਜਿਹੜਾ ਕਾਫੀ ਨਸ਼ੇ ਤੋਂ ਦੂਰ ਨੇ ਤੇ ਇਹ ਪਿੰਡ ਵੀ ਉਹਨਾਂ ਪਿੰਡਾਂ ਦੇ ਵਿੱਚ ਆਉਂਦਾ ਹੈ ਵੀ ਜਿੱਥੇ ਪਿਛਲੇ ਕਈ ਸਾਲਾਂ ਤੋਂ ਹੀ ਵੀ ਜਿਹੜੇ ਇੱਥੋਂ ਦੇ ਲੋਕ ਨੇ ਜਿਹੜੇ ਇੱਥੋਂ ਦੀ ਵਾਦੀ ਜਾਂ ਇੱਥੋਂ ਨੌਜਵਾਨ ਨੇ ਜਾਂ ਇੱਥੋਂ ਦੀ ਜਿਹੜੀ ਪੰਚਾਇਤ ਜਿਹੜੇ ਸਰਪੰਚ ਨੇ ਉਹਨਾਂ ਦੀ ਸਖਤੀ ਕਰਨ ਜਾਂ ਉਹਨਾਂ ਲੋਕਾਂ ਦਾ ਆਪਸ ਵਿੱਚ ਤਾਲਮੇਲ ਹੋਣ ਕਰਕੇ ਵੀ ਇੱਥੇ ਉਹਨਾਂ ਇਹਨਾਂ ਪਿੰਡਾਂ 'ਚ ਨਸ਼ਾ ਵਧ ਨਹੀਂ ਦਿੱਤਾ ਤੇ ਅਸੀਂ ਇਹਨੂੰ ਆਤੀ ਲਿਸਟੇ ਵਿੱਚ ਇਸ ਟਾਈਮ ਜਿਹੜਾ ਅਸੀਂ ਆ ਦੀ ਲਿਸਟ ਕਰਦੇ ਹਾਂ ਯੋਧ ਨਸ਼ਾ ਵਿਰੋਧ ਜਿਹੜੀ ਅਸੀਂ ਮੈਮ ਚਲਾਈ ਹੋਈ ਉਸ ਦੇ ਵਿੱਚ ਅਸੀਂ ਇਹਨਾਂ ਕੁਝ ਪਿੰਡਾਂ ਨੂੰ ਅਸੀਂ 90% ਦੇ ਵਿੱਚ ਲੈ ਕੇ ਆਉਨੇ ਆ ਵੀ 90% ਇਹ ਜਿਹੜੇ ਪਿੰਡ ਨੇ ਨਸ਼ਾ ਫਰੀ ਪਿੰਡ ਨੇ ਜਿਹੜਾ ਹੁਣ ਯੋਧ ਨਸ਼ਾ ਵਿਰੋਧ ਜਿਹੜੀ ਮੈਮ ਵਧੀ ਹੋਈ ਹੈ ਤੇ ਜਿਹੜਾ ਸਾਡੀ ਜਿਹੜੀ ਪੁਲਿਸ ਅਸੀਂ ਲਗਾਤਾਰ ਜਿਹੜੇ ਜਿਹੜੇ ਵੇਚਣ ਵਾਲੇ ਸੀ ਛੋਟੇ ਲੈਵਲ ਦੇ ਜਾਂ ਵੱਡੇ ਜਾਂ ਆਪਾਂ ਮਗਰਮੱਛ ਕਾਂਗੇ ਬິກ ਫਿਸ਼ ਕਾਂਗੇ ਉਹਨਾਂ ਨੂੰ ਵੀ ਅਸੀਂ ਅੰਦਰ ਭੇਜ ਦਿੱਤਾ ਹੈ ਤੇ ਜਿਹੜੇ ਜਿਹੜੇ ਨੌਜਵਾਨ ਜਾਂ ਜਿਹੜੇ ਇਸ ਵਿੱਚ ਨਸ਼ੇ ਲਪੇਟ ਵਿੱਚ ਆਏ ਸੀ ਅਸੀਂ ਉਹਨਾਂ ਨੂੰ ਢਿੱਲੀ ਪਿੰਡਾਂ ਚ ਜਾ ਕੇ ਜਾਂ ਪਿੰਡਾਂ ਦੇ ਸਰਪੰਚਾਂ ਨਾਲ ਜਾਂ ਪੰਚਾਇਤਾਂ ਦੇ ਸਹਿਯੋਗ ਨਾਲ ਸ਼ਹਿਰਾਂ ਦੀਆਂ ਵਾਰਡ ਦੇ ਐਮਸੀਆਂ ਨਾਲ ਤਾਲਮਿਲ ਕਰਕੇ ਉਹਨਾਂ ਨੂੰ ਅਸੀਂ ਨਸ਼ਾ ਸ਼ਰਬ ਕੇਂਦਰਾਂ ਵਿੱਚ ਲੈ ਕੇ ਜਾ ਰਹੇ ਹਾਂ ਤੇ ਜਿਹੜਾ ਇਸ ਟਾਈਮ ਸਾਡੇ ਨਸ਼ਾ ਸ਼ਰਬ ਕੇਂਦਰ ਵੀ ਪੂਰਾ ਐਕਟਿਵ ਨੇ ਸਾਡੇ ਸ਼ਹਿਰ ਦੇ ਉੱਥੇ ਪੂਰਾ ਉਹਨਾਂ ਦਾ ਪ੍ਰੋਪਰ ਲਾ ਚੱਲ ਰਿਹਾ ਤੇ ਅਸੀਂ ਹਮੇਸ਼ਾ ਸੰਪਰਕ ਪ੍ਰੋਗਰਾਮ ਹੀ ਬਣਾਉਣੇ ਸਾਡੇ ਚੱਲਦੇ ਰਹਿੰਦੇ ਨੇ ਟਾਈਮ ਟੂ ਟਾਈਮ ਤੇ ਜਿੰਦਾ ਸਾਡਾ ਲੋਕਾਂ ਦਾ ਆਪਸ ਵਿੱਚ ਤਾਲਮਿਲ ਬਹੁਤ ਅੱਛਾ ਇਸ ਨਸ਼ੇ ਦੇ ਮੈਮ ਜਿਹੜੀ ਵੀਡੀਓ ਹੀ ਉਸ ਸਾਡਾ ਬਹੁਤ ਅੱਛਾ ਸੀਓ ਮਿਲਦਾ ਮਾ ਜੋ ਇਹ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜਿਹੜੀ ਮੈਮ ਚੱਲ ਰਹੀ ਏ ਉਹਦੇ ਵਿੱਚ ਸਾਡਾ ਸਾਰਾ ਪੰਜਾਬ ਹੀ ਉਸ ਦੇ ਸਾਡੀ ਪੰਜਾਬ ਪੁਲਿਸ ਤੇ ਸਾਡਾ ਜਿਹੜਾ ਫ੍ਰੀਕੋ ਪੁਲਿਸ ਵੱਲੋਂ ਹਮੇਸ਼ਾ ਹੀ ਜਿਹੜਾ ਐਕਟਿਵ ਰਹੇ ਆ ਕਾਫੀ ਪਿਛਲੇ 3-4 ਮਹੀਨੇ ਤੋਂ ਅਸੀਂ ਫ੍ਰੀਕੋਟ ਦੇ ਵਿੱਚ ਜਿੰਨੇ ਵੀ ਇੱਥੇ ਨਸ਼ਾ ਵੇਚਣ ਵਾਲੇ ਸੀਗੇ 80 ਤੋਂ 90% ਅਸੀਂ ਉਹਨਾਂ ਨੂੰ ਜੇਲ੍ਹਾਂ ਚ ਭੇਜ ਚੁੱਕੇ ਹਾਂ ਜਿਹੜੇ ਹੁਣ ਜਿਹੜੇ ਕੋਈ ਬੇਲ ਆਊਟ ਬਾਹਰ ਆ ਰਹੇ ਨੇ ਸਾਡੀ ਉਹਨਾਂ ਦੇ ਬਹੁਤ ਜ਼ਿਆਦੀ ਨਿਗਰਾਨੀ ਹੈ ਕਿ ਇਹ ਦੁਬਾਰਾ ਇਸ ਜਿਹੜੇ ਧੰਦੇ ਦੇ ਵਿੱਚ ਐਕਟਿਵ ਨਾ ਹੋ ਜਾਣ ਜੇ ਕੋਈ ਆਉਂਦੇ ਨੇ ਤੇ ਅਸੀਂ ਦੁਬਾਰਾ ਫਿਰ ਉਹਨਾਂ ਨੂੰ ਜੇਲ੍ਹ ਚ ਭੇਜਦੇ ਹਾਂ ਜਿਹੜਾ ਬਹੁਤ ਜ਼ਿਆਦੀ ਸ਼ਕਤੀ ਵਿਖਾਈ ਜਿਹੜੀ ਕਈਆਂ ਥਾਵਾਂ ਤੇ ਅਸੀਂ ਬਲਡੋਜ਼ਰ ਵੀ ਚਲਾਇਆ ਹੈ ਵੀ ਜਿਨ੍ਹਾਂ ਨੇ ਇਸ ਚਿੱਟੇ ਦੀ ਕਮਾਈ ਤੋਂ ਜਿਹੜਾ ਪੈਸਾ ਕਮਾਇਆ ਹੈ ਤੇ ਉਹਨਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰਦੇ ਤੇ ਪਿੰਡਾਂ ਦਾ ਸਾਨੂੰ ਬਹੁਤ ਚੰਗਾ ਸਹਿਯੋਗ ਮਿਲ ਰਿਹਾ ਹੈ ਮੈਂ ਕਿਉਂਕਿ ਇਸ ਜਿਹੜਾ ਨਸ਼ਾ ਹੈ ਨਸ਼ਾ ਬਿਨਾ ਸਹਿਯੋਗ ਤੋਂ ਅਸੀਂ ਨਸ਼ਾ ਮੁਕਤ ਸਟੇਟ ਨਹੀਂ ਬਣਾ ਸਕਦੇ ਤੇ ਸਾਨੂੰ ਉਹਦੇ ਵਿੱਚ ਪੰਚਾਇਤਾਂ ਦਾ ਐਮਸੀਆਂ ਦਾ ਸਾਨੂੰ ਬਹੁਤ ਅੱਛਾ ਇੰਦੇ ਚ ਸੰਜੋਗ